ਕਹਾਣੀਆ ਪੁਤ ਸਪੁਤ ਕਰੇਨਿ। ਬਾਬਾਣੀਆ ਕਹਾਣੀਆ ਪੁਤ ਸਪੁਤ ਕਰੇਨਿ। ਇਸ ਬੁੱਕ ਨੂੰ ਆਪਣੇ ਸੱਜੇ ਕੰਨ ਦੇ ਨਾਲ ਲਾਓ ਸਾਰੇ ਬੱਚੇ, ਸੱਜੇ ਕੰਨ ਦੇ ਨਾਲ ਸਿੱਧੀ ਕਰਕੇ ਬੋਲੋ ਸਾਰੇ, ਸੱਜੇ ਕੰਨ ਦੇ ਨਾਲ ਬੋਲੋ ਜੀ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਏ ਸਹਾਇ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ, ਸੀਸ ਦੀਆ, ਪਰ ਸਿਰ ਨਾ ਦੀਆ।
ਸੀਸ ਦੀਆ,
ਸੋ ਪਿਆਰੇ ਬੱਚਿਓ, ਇਹ ਨਾ ਤੁਸੀਂ ਬੇਨਤੀ ਹੈ ਵੀ ਇੱਕ ਵਾਰੀ ਆਪ ਜ਼ਰੂਰ ਪੜ੍ਹਨੀ ਹੈ, ਆਪ ਤੇ ਹੋਰਾਂ ਨੂੰ ਵੀ ਪੜ੍ਹਾਉਣੀ, ਹੋਰਾਂ ਨੂੰ ਵੀ ਹੁਣ ਜਿਹੜੇ ਤੁਹਾਡੇ ਕੋਲ
ਪੜ੍ਹਨੀ ਹੈ। ਪੜ੍ਹਾਉਣੀ ਆ।